Haridwar ਤੋਂ ਮੰਦਭਾਗੀ ਖਬਰ ਹੈ, ਜਿੱਥੇ ਮੰਦਿਰ ਦੇ ਵਿੱਚ ਭਗਦੜ ਮੱਚੀ ਹੈ ਅਤੇ 7 ਜਣਿਆਂ ਦੀ ਮੌਤ ਹੋਣ ਦੀ ਖਬਰ ਹੈ ਅਤੇ ਕਈ ਜਣੇ ਫੱਟੜ ਹੋ ਗਏ ਨੇ, ਜਿਨ੍ਹਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਤਾਂ ਮੰਦਿਰ ਮਨਸਾ ਦੇਵੀ ਹੈ ਇੱਥੇ, ਜਿੱਥੇ ਉੱਥੋਂ ਪੈਦਲ ਜਾਣ ਵਾਲੇ ਰਸਤੇ ਦੇ ਵਿੱਚ ਭਗਦੜ ਮੱਚੀ ਹੈ। ਹਾਲਾਂਕਿ ਭਗਦੜ ਕਿਉਂ ਮੱਚੀ, ਇਸ ਤੇ ਪੜਤਾਲ ਕੀਤੀ ਜਾ ਰਹੀ ਹੈ। Haridwar ਵਿੱਚ ਮਨਸਾ ਦੇਵੀ ਮੰਦਿਰ ਦੇ ਪੈਦਲ ਮਾਰਗ ਉੱਤੇ ਭਗਦੜ ਮੱਚੀ ਹੈ, ਜਿਸ ਵਿੱਚ ਹੁਣ ਤੱਕ 7 ਜਣਿਆਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਇਸ ਦੇ ਨਾਲ ਹੀ ਕਈ ਜਣੇ ਜ਼ਖਮੀ ਹੋ ਗਏ ਨੇ। ਹਾਦਸੇ ਤੋਂ ਬਾਅਦ ਬਚਾਅ ਅਤੇ ਰਾਹਤ ਕਾਰਜ ਜਾਰੀ ਨੇ। ਜ਼ਖਮੀਆਂ ਨੂੰ ਹਸਪਤਾਲ ਭੇਜਿਆ ਗਿਆ। ਭਗਦੜ ਤੋਂ ਬਾਅਦ ਹੋਏ ਹਾਦਸੇ ਬਾਰੇ ਜ਼ਖਮੀਆਂ ਨੇ ਦੱਸਿਆ ਕਿ ਅਚਾਨਕ ਉੱਥੇ ਭਾਰੀ ਭੀੜ ਇਕੱਠੀ ਹੋ ਗਈ ਅਤੇ ਭਗਦੜ ਮਚ ਗਈ। ਇਹ ਹਾਦਸੇ ਸੰਬੰਧੀ ਪੁਲਿਸ ਜਾਂ ਫਿਰ ਪ੍ਰਸ਼ਾਸਨ ਨੇ ਕਿਹਾ ਹੈ ਕਿ Haridwar ਦੇ ਮਨਸਾ ਦੇਵੀ ਮੰਦਿਰ ਵਿੱਚ ਭਾਰੀ ਭੀੜ ਇਕੱਠੀ ਹੋਣ ਕਾਰਨ ਭਗਦੜ ਮਚੀ ਹੈ। 6 ਜਣਿਆਂ ਦੀ ਮੌਤ ਹੋਣ ਦੀ ਖਬਰ ਹੈ। ਘਟਨਾ ਸਥਾਨ ਲਈ ਰਵਾਨਾ ਹੋਇਆ ਹੈ ਪ੍ਰਸ਼ਾਸਨ, ਉਸ ਤੋਂ ਬਾਅਦ ਨਾਲ ਦੀ ਨਾਲ ਤੇ ਰੈਸਕਿਊ ਕੀਤਾ ਗਿਆ ਜੋ ਜ਼ਖਮੀ ਹੋਏ ਸੀ ਅਤੇ ਘਟਨਾ ਦੀ ਰਿਪੋਰਟ ਹੈ ਜਿਹੜੀ ਉਸ ਦੀ ਉਡੀਕ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਕਾਰਵਾਈ ਵੀ ਹੋ ਸਕਦੀ ਹੈ। ਇਸ ਹਾਦਸੇ ਸੰਬੰਧੀ ਪੁਲਿਸ ਜਾਂ ਫਿਰ ਪ੍ਰਸ਼ਾਸਨ ਲਗਾਤਾਰ ਮੁਸਤੈਦ ਹੈ, ਜਿਸ ਨੇ ਮੌਕੇ ਤੇ ਪਹੁੰਚ ਕੇ ਪੜਤਾਲ ਸ਼ੁਰੂ ਕਰ ਦਿੱਤੀ ਹੈ। 33 ਜਣਿਆਂ ਨੂੰ ਹੁਣ ਤੱਕ ਬਚਾਇਆ ਗਿਆ ਹੈ, ਇਹ ਵੀ ਜਾਣਕਾਰੀ ਹੈ ਪੁਲਿਸ ਮੁਤਾਬਿਕ। ਭਗਦੜ ਦੇ ਦੌਰਾਨ ਜੋ ਜ਼ਖਮੀ ਹੋਏ ਨੇ, ਬਾਕੀਆਂ ਦਾ ਇਲਾਜ ਚੱਲ ਰਿਹਾ ਹੈ। ਪ੍ਰਥਮ ਦ੍ਰਿਸ਼ਟੀ ਮੰਦਰ ਮਾਰਗ ਤੋਂ 100 ਮੀਟਰ ਹੇਠਾਂ ਪੌੜੀਆਂ ਤੇ ਬਿਜਲੀ ਦਾ ਝਟਕਾ ਲੱਗਣ ਦੀ ਵੀ ਅਫਵਾਹ ਕਾਰਨ ਭਗਦੜ ਮੱਚੀ ਹੈ। ਇਸ ਦੀ ਅਗਲੇਰੀ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਇਸੇ ਕਾਰਨ ਮੱਚੀ ਹੈ ਜਾਂ ਕੋਈ ਹੋਰ ਕਾਰਨ ਹੈ, ਪੁਲਿਸ ਪੜਤਾਲ ਕਰ ਰਹੀ ਹੈ। ਤਾਂ Haridwar ਦੇ ਜੋ ਮੁੱਖ ਮੰਤਰੀ ਨੇ ਪੁਸ਼ਕਰ ਸਿੰਘ ਧਾਮੀ ਇਸ ਹਾਦਸੇ ਬਾਰੇ ਐਕਸ ਉੱਤੇ ਪੋਸਟ ਕਰਦੇ ਲਿਖਿਆ ਕਿ Haridwar ਸਥਿਤ ਮਨਸਾ ਦੇਵੀ ਮੰਦਰ ਮਾਰਗ 'ਚ ਭਗਦੜ ਮਚਣ ਦੀ ਬਹੁਤ ਦੁਖਦਾਈ ਖਬਰ ਪ੍ਰਾਪਤ ਹੋਈ ਹੈ। ਐਸਡੀਆਰਐਫ, ਉੱਤਰਾਖੰਡ ਪੁਲਿਸ, ਸਥਾਨਕ ਪੁਲਿਸ ਅਤੇ ਹੋਰ ਬਚਾਅ ਦਲ ਮੌਕੇ ਤੇ ਪਹੁੰਚ ਗਏ ਨੇ, ਰਾਹਤ ਅਤੇ ਬਚਾਅ ਕਾਰਜਾਂ ਵਿੱਚ ਜੁਟੇ ਹੋਏ ਨੇ। ਤਾਂ 7 ਜਣਿਆਂ ਦੀ ਕੁੱਲ ਮੌਤ ਹੋਣ ਦੀ ਖਬਰ ਹੈ, ਜੋ ਮੁੱਢਲੀ ਜਾਣਕਾਰੀ ਹੈ। ਭਗਦੜ ਮਚੀ ਹੈ ਮਨਸਾ ਦੇਵੀ ਮੰਦਰ ਦੇ ਵਿੱਚ।